ਪਬਲਿਕ ਦੀ ਵੀ ਰਿਸਪੌਂਸਿਬਿਲਟੀ ਬਣਦੀ ਆ, ਇਕੱਲੀ ਪੁਲਿਸ ਦੀ ਰਿਸਪੌਂਸਿਬਿਲਟੀ ਨਹੀਂ ਆ। ਤੇ ਤੁਹਾਡੀ ਜਿਹੜਾ ਪ੍ਰੈਸ ਮੀਡੀਆ, ਤੁਹਾਡੀ ਪ੍ਰਾਇਮਰੀ ਰਿਸਪੌਂਸਿਬਿਲਟੀ ਬਣਦੀ ਆ ਕਿ ਤੁਸੀਂ ਟ੍ਰੈਫਿਕ ਬਾਰੇ ਜਾਂ ਜਿਹੜੀਆਂ ਇਹ ਐਕਟੀਵਿਟੀਆਂ ਹੋ ਰਹੀਆਂ, ਉਹਦੇ ਬਾਰੇ ਜਿਹੜਾ ਪ੍ਰੈਸ ਦੇ ਮਾਧਿਅਮ ਰਾਹੀਂ ਆਮ ਪਬਲਿਕ ਨੂੰ ਜਿਹੜਾ ਹੈਗਾ ਆ, ਉਹ ਜਾਗਰੂਕ ਕਰੋ।
ਸਰ ਜੀ, ਜਿਹੜੇ ਨਹੀਂ ਕਹਿਣਾ ਮੰਨਦੇ, ਉਹਨਾਂ ਕਿਹੜੀ ਧਾਰਾ ਦੇ ਅਧੀਨ ਇਹ ਚਲਾਨ ਕੱਟੇ ਜਾਂਦੇ?
ਜਿਹੜੇ ਕਹਿਣਾ ਨਹੀਂ ਮੰਨਦੇ, ਜਿਹੜੇ ਟ੍ਰੈਫਿਕ ਰੂਲ ਦੀ ਵਾਇਲੇਸ਼ਨ ਕਰਦੇ ਆ, ਉਹਨਾਂ ਦਾ ਅਸੀਂ 207 ਜਾਂ ਵਹੀਕਲ ਐਕਟ ਜਿਹੜਾ ਜੋ ਵੀ ਹੈਗਾ ਟ੍ਰੈਫਿਕ ਰੂਲ ਹੈ, ਉਹਦੇ ਤਹਿਤ ਅਸੀਂ ਚਲਾਨ ਕਰਦੇ ਆ ਜੀ।
ਸਰ ਜੀ, ਜਿਹੜੇ ਕੋਈ ਟਰੈਕਟਰ 'ਚ ਜਾਂ ਮੋਟਰਸਾਈਕਲ ਚਲਾਉਂਦੇ ਆ, ਜੋ ਇਹ ਮੋਬਾਈਲ ਸੁਣਦੇ ਆ, ਆਪਣੀ ਜਾਨ ਤੇ ਗਏ, ਦੂਜੇ ਦੀ ਜਾਨ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਜਿਹੜੇ ਬੜੇ ਬੜੇ ਕੰਪਨੀਆਂ ਦੇ ਜਿਨ੍ਹਾਂ ਨੇ ਸ਼ੋਰੂਮ ਖੋਲ੍ਹੇ ਆ, ਜਦੋਂ ਉਹਨਾਂ ਦੇ ਕੋਲ ਵਹੀਕਲ ਕੋਈ ਵਿਕਦਾ, ਵਹੀਕਲ ਵੇਚਣ ਲੱਗਿਆ ਸੇਲਜ਼ਮੈਨ ਜਾਂ ਜਿਹੜਾ ਸ਼ੋਰੂਮ ਦਾ ਮਾਲਕ ਆ, ਉਹ ਜਿਹੜਾ ਪਰਚੇਜ਼ਰ ਨੂੰ, ਜਿਹੜਾ ਕੋਈ ਵਹੀਕਲ ਲੈਣ ਆਇਆ ਹੁੰਦਾ, ਉਹਨੂੰ ਨਹੀਂ ਪੁੱਛਦਾ ਕਿ ਤੇਰੇ ਕੋਲ ਲਾਇਸੈਂਸ ਹੈ ਜਾਂ ਨਹੀਂ ਹੈ, ਜਦ ਕਿ ਉਹਦੀ ਵੀ ਰਿਸਪੌਂਸਿਬਿਲਟੀ ਬਣਦੀ ਆ ਕਿ ਉਹ ਲੱਖਾਂ ਰੁਪਏ ਦਾ ਵਹੀਕਲ ਜਿਹੜਾ ਹੈਗਾ ਇੱਕ ਅਣਜਾਣ ਬੰਦੇ ਨੂੰ ਵੇਚ ਰਿਹਾ। ਇਹ ਉਹਦੀ ਜ਼ਿੰਮੇਵਾਰੀ ਵੀ ਬਣਦੀ ਹੈਗੀ।
ਸਰ ਜੀ, ਜਿਹੜੇ ਮੋਟਰਸਾਈਕਲ ਜਾਂ ਕੋਈ ਜਿਹੜੇ ਮੋਬਾਈਲ ਸੁਣਦੇ ਆ, ਕਾਰਾਂ ਚਲਾਉਂਦੇ ਆ, ਗੱਡੀ ਦੇ ਅਗਲੇ ਆਪਣੀ ਜਾਨ ਤੇ ਲੈਂਦੇ ਆ, ਐਕਸੀਡੈਂਟ, ਉਹਨਾਂ ਬਾਰੇ ਕੀ, ਜਿਹੜੇ ਮੋਬਾਈਲ ਸੁਣਦੇ ਉਹਨਾਂ ਬਾਰੇ ਕੀ, ਕਿਹੜੀ ਧਾਰਾ ਹੈ?
ਉਹਨਾਂ ਬਾਰੇ ਵੀ ਮੈਂ ਤੁਹਾਨੂੰ ਇਹ ਕਹਿੰਦਾ ਕਿ ਤੁਸੀਂ ਪ੍ਰੈਸ ਮੀਡੀਅਮ ਦੇ ਮਾਧਿਅਮ ਦੇ ਰਾਹੀਂ ਆਮ ਪਬਲਿਕ ਨੂੰ ਵੀ ਸੁਚੇਤ ਕਰੋ। ਅਸੀਂ ਵੀ ਵੱਧ ਤੋਂ ਵੱਧ ਜਿਹੜੀ ਹੈਗੀ ਆ ਉਹ ਕਾਰਵਾਈ ਉਹਨਾਂ ਦੇ ਖਿਲਾਫ ਜਿਹੜਾ ਟ੍ਰੈਫਿਕ ਚਲਾਨ ਜਿਹੜਾ ਕਰ ਰਹੇ ਆ।
ਓਕੇ, ਇਹ ਸਨ ਪਤਾਰਾ ਐਸਐਚਓ, ਜਿਨ੍ਹਾਂ ਜਾਣਕਾਰੀ ਦਿੱਤੀ। ਇਹਨਾਂ ਨੇ ਅੱਜ ਜੋ ਮਹਾਂਪੁਰਖਾਂ ਦੇ ਡੇਰੇ, ਉਹਨਾਂ ਦੇ ਆਪਾਂ ਆਪਣੇ ਕਾਰਵਾਈ ਕਰਦੇ ਹੋਏ ਜੋ ਉਹਨਾਂ ਨੇ, ਧੰਨਵਾਦ ਸਰ ਜੀ, ਜਿਨ੍ਹਾਂ ਨੇ ਤੁਸੀਂ ਇਹ ਜਾਣਕਾਰੀ ਦਿੱਤੀ ਆ। ਪੁਲਿਸ ਪ੍ਰਸ਼ਾਸਨ ਕਰਦੇ ਹੋਏ ਧੰਨਵਾਦ ਜ਼ਿਲ੍ਹਾ ਪ੍ਰਸ਼ਾਸਨ ਦਾ, ਐਸਐਚਓ ਪਤਾਰਾ ਦਾ, ਜਿਨ੍ਹਾਂ ਨੇ ਟ੍ਰੈਫਿਕ ਪ੍ਰਤੀ ਅਸੂਲਾਂ ਦੀ ਜਾਣਕਾਰੀ ਦਿੱਤੀ ਆ। ਜਿਹੜੇ ਮੋਬਾਈਲ ਸੁਣਦੇ ਆ ਮੋਟਰਸਾਈਕਲਾਂ 'ਤੇ, ਜੋ ਰੇਤਾ ਦੀਆਂ ਟਰਾਲੀਆਂ ਲੈ ਕੇ ਜਾਂਦੇ, ਉਹਨਾਂ ਬਾਰੇ ਜਾਣਕਾਰੀ ਦਿੱਤੀ। ਪ੍ਰਸ਼ਾਸਨ ਦਾ, ਐਸਐਚਓ ਸਾਹਿਬ ਦਾ, ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ Avtar Singh Marri YouTube channel ਵੱਲੋਂ, ਜਿਨ੍ਹਾਂ ਜਾਣਕਾਰੀ ਦਿੱਤੀ।